ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab sekhon ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਗਣੇਸ਼ ਚਤੁਰਥੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਆਪਾਂ ਬਣਾਵਾਂਗੇ ਗਣੇਸ਼ ਜੀ ਦੇ ਭੋਗ ਵਾਸਤੇ ਬਹੁਤ ਹੀ ਸਪੈਸ਼ਲ ਮੋਤੀਚੂਰ ਦੇ ਲੱਡੂ। ਆਪਾਂ ਬਿਨਾਂ ਕਿਸੇ ਝੰਜਟ ਤੋਂ ਬਿਲਕੁਲ ਹਲਵਾਈ ਸਟਾਈਲ ਦੀ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੇ ਹਨ ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ। ਇਹ ਬਿਗਨਰ ਵੀ ਬਣਾ ਕੇ ਤਿਆਰ ਕਰ ਸਕਦੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਚਲੋ ਆਪਾਂ ਸਭ ਤੋਂ ਪਹਿਲਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਇੱਕ ਖੁੱਲਾ ਜਿਹਾ ਬਾਉਲ ਲਵਾਂਗੇ, ਉਸ ਦੇ ਵਿੱਚ ਇੱਕ ਕੌਲੀ ਮੈਂ ਵੇਸਣ ਦੀ ਐਡ ਕਰ ਲਈ ਹੈ। ਤੁਸੀਂ ਆਪਣੇ ਹਿਸਾਬ ਨਾਲ ਜੇਕਰ ਜ਼ਿਆਦਾ ਲੱਡੂ ਬਣਾਉਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੇਸਣ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਐਡ ਕਰਕੇ ਇਸ ਦਾ ਇੱਕ ਲੰਗਸ ਫ੍ਰੀ ਘੋਲ ਤਿਆਰ ਕਰ ਲਵਾਂਗੇ। ਆਪਾਂ ਇੱਕੇ ਵਾਰ ਸਾਰਾ ਪਾਣੀ ਐਡ ਨਹੀਂ ਕਰਨਾ। ਜੇਕਰ ਆਪਾਂ ਇੱਕੇ ਵਾਰ ਸਾਰਾ ਪਾਣੀ ਐਡ ਕਰ ਲਿਆ ਤਾਂ ਇਸ ਦੇ ਵਿੱਚ ਗੰਢਾਂ ਬੱਝ ਜਾਣਗੀਆਂ। ਇਸ ਤਰ੍ਹਾਂ ਹੌਲੀ-ਹੌਲੀ ਇਸ ਨੂੰ ਆਪਾਂ ਹਿਲਾਈ ਜਾਵਾਂਗੇ ਤੇ ਥੋੜਾ ਥੋੜਾ ਪਾਣੀ ਇਸ ਦੇ ਵਿੱਚ ਆਪਾਂ ਐਡ ਕਰੀ ਜਾਵਾਂਗੇ। ਇਹ ਲੱਡੂ ਬਣਾਉਣੇ ਬਹੁਤ ਹੀ ਆਸਾਨ ਹਨ। ਜਦੋਂ ਵੀ ਆਪਣਾ ਮਿੱਠਾ ਖਾਣ ਨੂੰ ਕੋਈ ਦਿਲ ਕਰੇ ਤਾਂ ਆਪਾਂ ਝਟਪਟ ਇਸ ਨੂੰ ਬਣਾ ਕੇ ਖਾ ਸਕਦੇ ਹਾਂ। ਮੋਤੀਚੂਰ ਦੇ ਲੱਡੂ ਤਾਂ ਸਪੈਸ਼ਲ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਹਨ ਤੇ ਗਣਪਤੀ ਦੇ ਦਿਨਾਂ ਦੇ ਵਿੱਚ ਪੂਜਾ ਦੇ ਟਾਈਮ ਤੇ ਭੋਗ ਦੇ ਵਾਸਤੇ ਵੀ ਇਹਨਾਂ ਨੂੰ ਸਪੈਸ਼ਲ ਤਿਆਰ ਕੀਤਾ ਜਾਂਦਾ ਹੈ। ਹੁਣ ਇਹ ਦੇਖੋ, ਆਪਣਾ ਬੈਟਰ ਬਣ ਕੇ ਰੈਡੀ ਹੋ ਚੁੱਕਾ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ ਇਸ ਦੀ ਕੰਸਿਸਟੈਂਸੀ ਕਿੰਨੀ ਕੁ ਰੱਖਣੀ ਹੈ। ਇਹ ਦੇਖੋ, ਇਹ ਬਿਲਕੁਲ ਆਪਣਾ ਲੰਗਸ ਫ੍ਰੀ ਬਣਾ ਕੇ ਰੈਡੀ ਕਰ ਲਿਆ ਹੈ। ਹੁਣ ਇੱਥੇ ਆਪਾਂ ਨੂੰ ਕਿਸੇ ਵੀ ਝਾਰੇ ਦੀ ਲੋੜ ਨਹੀਂ ਹੈ, ਨਾ ਹੀ ਆਪਾਂ ਕੋਈ ਬੋਤਲ ਯੂਜ਼ ਕਰਾਂਗੇ। ਇੱਕ ਸਿੰਪਲ ਆਪਾਂ ਪੋਲੀਥੀਨ ਲੈ ਲਵਾਂਗੇ ਛੋਟਾ ਜਿਹਾ, ਜਿਹੜਾ ਆਮ ਹੀ ਘਰਾਂ ਦੇ ਵਿੱਚ ਹੁੰਦਾ ਹੈ। ਜੇਕਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਨਹੀਂ ਹੈ ਤਾਂ ਤੁਸੀਂ ਕੋਈ ਵੀ ਨਮਕ ਵਾਲਾ ਪੋਲੀਥੀਨ ਖਾਲੀ ਕਰਕੇ ਲੈ ਸਕਦੇ ਹੋ। ਉਸ ਨੂੰ ਇਸ ਤਰ੍ਹਾਂ ਗਲਾਸ ਦੇ ਵਿੱਚ ਆਪਾਂ ਪਾ ਕੇ ਹੁਣ ਇਸ ਦੇ ਵਿੱਚ ਆਪਾਂ ਬੈਟਰ ਪਾ ਦੇਵਾਂਗੇ। ਹੁਣ ਆਪਾਂ ਇਸ ਦੇ ਵਿੱਚ ਬੈਟਰ ਫਿਲ ਕਰ ਦਿੱਤਾ ਹੈ। ਇਸ ਤਰ੍ਹਾਂ ਹੁਣ ਇਸ ਨੂੰ ਆਪਾਂ ਉੱਪਰੋਂ ਫੋਲਡ ਕਰਕੇ ਜਾਂ ਤਾਂ ਤੁਸੀਂ ਇਸ ਦੇ ਉੱਪਰ ਗੰਢ ਲਗਾ ਸਕਦੇ ਹੋ ਜਾਂ ਇਸ ਦੇ ਉੱਪਰ ਤੁਸੀਂ ਰਬੜ ਪਾ ਲਵੋ। ਇੱਥੇ ਮੈਂ ਰਬੜ ਪਾ ਲਵਾਂਗੀ। ਹੁਣ ਦੇਖੋ, ਇਹ ਆਪਣਾ ਬੈਟਰ ਬਿਲਕੁਲ ਬਣ ਕੇ ਰੈਡੀ ਹੈ ਤੇ ਇਸ ਦੀ ਆਪਾਂ ਲਿਫਾਫੇ ਦੇ ਵਿੱਚ ਵੀ ਇਸ ਨੂੰ ਫਿਲ ਕਰ ਲਿਆ ਹੈ। ਹੁਣ ਇਸ ਦੀ ਅਗਲੀ ਸਾਈਡ ਤੋਂ ਆਪਾਂ ਬਿਲਕੁਲ ਥੋੜਾ ਜਿਹਾ ਹੀ ਕੱਟ ਕਰਕੇ ਇਸ ਦੇ ਵਿੱਚ ਇੱਕ ਸ਼ੇਕ ਕਰ ਲਵਾਂਗੇ, ਕਿਉਂਕਿ ਇਸ ਮੋਤੀਚੂਰ ਵਾਸਤੇ ਹਮੇਸ਼ਾ ਬਰੀਕ ਬਰੀਕ ਬੂੰਦੀ ਦਾ ਹੀ ਯੂਜ਼ ਕੀਤਾ ਜਾਂਦਾ ਹੈ। ਹੁਣ ਆਪਣਾ ਤੇਲ ਗਰਮ ਹੋ ਚੁੱਕਾ ਹੈ ਤੇ ਇਸ ਤਰ੍ਹਾਂ ਆਪਾਂ ਇੱਕ ਸਾਈਡ ਤੋਂ ਹੌਲੀ ਹੌਲੀ ਪ੍ਰੈਸ਼ਰ ਦੇ ਨਾਲ ਇਸ ਦੇ ਵਿੱਚ ਪਾਈ ਜਾਵਾਂਗੇ ਤੇ ਇਹ ਦੇਖੋ ਕਿੰਨੀ ਵਧੀਆ ਮੋਤੀਆਂ ਵਰਗੀ ਆਪਣੀ ਬੂੰਦੀ ਬਣ ਕੇ ਤਿਆਰ ਹੋ ਰਹੀ ਹੈ। ਇਹ ਬਹੁਤ ਹੀ ਆਸਾਨ ਤਰੀਕਾ ਹੈ, ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ।
ਇਹ ਦੇਖੋ ਕਿੰਨੀ ਵਧੀਆ ਆਪਣੀ ਬੂੰਦੀ ਲੱਗ ਰਹੀ ਹੈ ਤੇ ਬਿਲਕੁਲ ਬਰੀਕ ਬਰੀਕ ਬੂੰਦੀ ਬਣ ਕੇ ਤਿਆਰ ਹੋ ਰਹੀ ਹੈ। ਇਸ ਤਰ੍ਹਾਂ ਦੇਖੋ, ਮੈਂ ਸਾਈਡ ਤੋਂ ਕਾਫੀ ਦੂਰ ਤੋਂ ਇਸ ਦੇ ਵਿੱਚ ਪਾ ਰਹੀ ਹਾਂ। ਹੁਣ ਆਪਾਂ ਇਸ ਨੂੰ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ ਤੇ ਬੂੰਦੀ ਦੇਖੋ ਆਪਣੀ ਮੋਤੀਆਂ ਵਰਗੀ ਲੱਗ ਰਹੀ ਹੈ। ਇਸ ਨੂੰ ਇਸ ਤਰ੍ਹਾਂ ਹੌਲੀ-ਹੌਲੀ ਹਿਲਾ ਕੇ ਜਦੋਂ ਇਹ ਥੋੜਾ ਜਿਹਾ ਇਸ ਦਾ ਕਲਰ ਚੇਂਜ ਹੋ ਗਿਆ ਤਾਂ ਇਸ ਨੂੰ ਆਪਾਂ ਕੱਢ ਲਵਾਂਗੇ। ਇਹ ਬਹੁਤ ਹੀ ਬਰੀਕ ਬੂੰਦੀ ਹੈ ਤੇ ਬਣ ਕੇ ਵੀ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ। ਇਹ ਦੇਖੋ, ਇਸ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ। ਇਸ ਤਰ੍ਹਾਂ ਇਹਦਾ ਆਪਾਂ ਜਿਹੜਾ ਤੇਲ ਹੈ ਉਹ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਬਾਕੀ ਰਹਿੰਦੀ ਬੂੰਦੀ ਵੀ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲਵਾਂਗੇ। ਕਿੰਨੇ ਆਸਾਨ ਤਰੀਕੇ ਦੇ ਨਾਲ ਦੇਖੋ ਆਪਣੀ ਮੋਤੀਆਂ ਵਰਗੀ ਬੂੰਦੀ ਬਣ ਕੇ ਤਿਆਰ ਹੋ ਰਹੀ ਹੈ। ਤੇ ਤੁਸੀਂ ਇਹ ਬਣਾ ਕੇ ਦੇਖਿਓ, ਇਹ ਲੱਡੂ ਵੀ ਆਪਣੇ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਬਣ ਕੇ ਤਿਆਰ ਹੋਣਗੇ। ਘਰ ਦੇ ਵਿੱਚ ਆਪਾਂ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ ਤੇ ਆਪਾਂ ਬਹੁਤ ਹੀ ਵਧੀਆ ਤੇਲ ਵਗੈਰਾ ਯੂਜ਼ ਕਰਕੇ ਤਿਆਰ ਕਰਦੇ ਹਾਂ। ਤੁਸੀਂ ਜ਼ਰੂਰ ਬੱਚਿਆਂ ਨੂੰ ਘਰ ਦੇ ਵਿੱਚ ਬਣਾ ਕੇ ਦਿਆ ਕਰੋ ਚੀਜ਼ਾਂ। ਇਹ ਦੇਖੋ ਜੀ, ਇਹ ਆਪਣੀ ਸਾਰੀ ਬੂੰਦੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਦੇਖੋ ਕਿੰਨੀ ਬਰੀਕ ਬੂੰਦੀ ਤੇ ਕਿੰਨੀ ਕ੍ਰਿਸਪੀ ਬਣੀ ਹੈ। ਹੁਣ ਆਪਾਂ ਇਸ ਦੀ ਚਾਸ਼ਨੀ ਤਿਆਰ ਕਰਦੇ ਹਾਂ। ਇੱਥੇ ਆਪਾਂ ਗੈਸ ਤੇ ਇੱਕ ਪਤੀਲਾ ਰੱਖ ਲਿਆ ਹੈ। ਉਸ ਦੇ ਵਿੱਚ ਇੱਕ ਕੌਲੀ ਮੈਂ ਖੰਡ ਦੀ ਐਡ ਕਰ ਲਈ ਹੈ ਤੇ ਅੱਧੀ ਕੌਲੀ ਇਸ ਦੇ ਵਿੱਚ ਆਪਾਂ ਪਾਣੀ ਦੀ ਐਡ ਕਰਾਂਗੇ ਤੇ ਇਸ ਨੂੰ ਹਿਲਾਉਂਦੇ ਹੋਏ ਇਸ ਦੀ ਆਪਾਂ ਚਾਸ਼ਨੀ ਤਿਆਰ ਕਰਾਂਗੇ। ਇੱਥੇ ਆਪਾਂ ਕੋਈ ਇੱਕ ਤਾਰ ਦੀ ਜਾਂ ਦੋ ਤਾਰ ਦੀ ਚਾਸ਼ਨੀ ਤਿਆਰ ਨਹੀਂ ਕਰਨੀ। ਬਸ ਇਹ ਜਦੋਂ ਬਿਲਕੁਲ ਥੋੜੀ ਜਿਹੀ ਚਿਪਚਿਪੀ ਹੋ ਗਈ ਤਾਂ ਉਦੋਂ ਆਪਾਂ ਗੈਸ ਦਾ ਫਲੇਮ ਬੰਦ ਕਰ ਦਵਾਂਗੇ। ਹੁਣ ਆਪਣੀ ਖੰਡ ਬਿਲਕੁਲ ਇਸ ਦੇ ਵਿੱਚ ਖੁਰ ਚੁੱਕੀ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਇੱਕ ਪਿੰਚ ਫੂਡ ਕਲਰ ਪਾਵਾਂਗੇ। ਇਹ ਕਲਰ ਪਾਉਣ ਦੇ ਨਾਲ ਲੱਡੂਆਂ ਦਾ ਕਲਰ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਹੀ ਲੱਗੇਗਾ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰ ਲਵਾਂਗੇ। ਜਦੋਂ ਇਸ ਦੇ ਵਿੱਚ ਬੋਇਲ ਆ ਗਿਆ ਤੇ ਥੋੜੀ ਜਿਹੀ ਚਾਸ਼ਨੀ ਚਿਪਚਿਪੀ ਹੋ ਗਈ ਤੇ ਫਿਰ ਇਸ ਦੇ ਵਿੱਚ ਆਪਾਂ ਬੂੰਦੀ ਨੂੰ ਐਡ ਕਰ ਦਵਾਂਗੇ। ਇਹ ਦੇਖੋ, ਹੁਣ ਆਪਣੀ ਚਾਸ਼ਨੀ ਥਿੱਕ ਵੀ ਹੋ ਚੁੱਕੀ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਬੂੰਦੀ ਐਡ ਕਰ ਦਵਾਂਗੇ। ਗੈਸ ਦਾ ਫਲੇਮ ਆਪਾਂ ਇੱਥੇ ਲੋ ਕਰ ਲੈਣਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਚਾਸ਼ਨੀ ਦੇ ਵਿੱਚ ਮਿਕਸ ਕਰ ਦੇਣਾ ਹੈ। ਬਿਲਕੁਲ ਹੌਲੀ-ਹੌਲੀ ਹਲਕੇ ਹੱਥਾਂ ਦੇ ਨਾਲ ਹੀ ਇਸ ਨੂੰ ਆਪਾਂ ਮਿਕਸ ਕਰਾਂਗੇ।
ਇਸ ਤਰ੍ਹਾਂ ਹਿਲਾਉਂਦੇ ਹੋਏ ਇਸ ਨੂੰ ਆਪਾਂ 3 ਤੋਂ 4 ਮਿੰਟ ਦੇ ਲਈ ਪਕਾ ਲਵਾਂਗੇ, ਤਾਂ ਕਿ ਬੂੰਦੀ ਸਾਰੀ ਚਾਸ਼ਨੀ ਨੂੰ ਐਬਜ਼ੌਰਬ ਕਰ ਲਵੇ ਤੇ ਬਹੁਤ ਹੀ ਜ਼ਿਆਦਾ ਵਧੀਆ ਆਪਣੇ ਲੱਡੂ ਬਣ ਕੇ ਤਿਆਰ ਹੋਣਗੇ। ਇਹ ਦੇਖੋ, ਹੁਣ ਬੂੰਦੀ ਨੇ ਸਾਰੀ ਚਾਸ਼ਨੀ ਬਿਲਕੁਲ ਆਪਣੇ ਅੰਦਰ ਅਬਜ਼ੌਰਬ ਕਰ ਲਈ ਹੈ ਤੇ ਹੁਣ ਆਪਣਾ ਇਹ ਲੱਡੂਆਂ ਦਾ ਬੈਟਰ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਇੱਕ ਅਲੱਗ ਥਾਲੀ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਇਹ ਥੋੜਾ ਠੰਡਾ ਹੋ ਜਾਵੇ। ਫਿਰ ਆਪਾਂ ਇਸ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹ ਦੇਖੋ, ਕਿੰਨੀ ਵਧੀਆ ਮੋਤੀਆਂ ਵਰਗੀ ਆਪਣੀ ਬੂੰਦੀ ਦਿਖ ਰਹੀ ਹੈ। ਹੁਣ ਇਹ ਠੰਡੀ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜੇ ਮਗਜ਼ ਐਡ ਕਰ ਲਵਾਂਗੇ, ਕਿਉਂਕਿ ਲੱਡੂਆਂ ਦੇ ਵਿੱਚ ਮਗਜ਼ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਹਨ। ਤੇ ਹੁਣ ਇਸ ਦੇ ਆਪਾਂ ਲੱਡੂ ਬਣਾਉਣੇ ਸ਼ੁਰੂ ਕਰਦੇ ਹਾਂ। ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸੇ ਵੀ ਸਾਈਜ਼ ਦੇ ਲੱਡੂ ਬਣਾ ਸਕਦੇ ਹੋ। ਮੈਂ ਇੱਥੇ ਮੀਡੀਅਮ ਸਾਈਜ਼ ਦੇ ਲੱਡੂ ਬਣਾ ਕੇ ਤਿਆਰ ਕਰਾਂਗੀ। ਇਹ ਦੇਖੋ ਜੀ, ਕਿੰਨੇ ਵਧੀਆ ਆਪਣੇ ਲੱਡੂ ਬਣ ਕੇ ਤਿਆਰ ਹੋ ਰਹੇ ਹਨ। ਇਹ ਇੰਨੀ ਈਜ਼ੀ ਰੈਸਪੀ ਹੈ ਕਿ ਇਹਨਾਂ ਨੂੰ ਬਿਗਨਰ ਵੀ ਬਿਨਾਂ ਫੇਲ ਹੋਏ ਤੋਂ ਬਣਾ ਸਕਦੇ ਹਨ। ਇਸ ਤਰ੍ਹਾਂ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣੇ ਸਾਰੇ ਲੱਡੂ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਤੁਹਾਨੂੰ ਇੱਕ ਲੱਡੂ ਤੋੜ ਕੇ ਦਿਖਾਉਂਦੇ ਹਾਂ ਕਿ ਅੰਦਰੋਂ ਇਹ ਕਿੰਨਾ ਸੌਫਟ ਬਣ ਕੇ ਤਿਆਰ ਹੋਏ ਹਨ। ਬਿਲਕੁਲ ਬਾਜ਼ਾਰ ਵਰਗੇ ਲੱਡੂ ਬਣੇ ਹਨ। ਲਓ ਜੀ, ਦੇਖੋ ਕਿੰਨੇ ਵਧੀਆ ਲੱਡੂ ਲੱਗ ਰਹੇ ਹਨ ਤੇ ਇਹਨਾਂ ਦੇ ਵਿੱਚ ਸ਼ਾਈਨ ਵੀ ਕਿੰਨੀ ਜ਼ਿਆਦਾ ਹੈ ਤੇ ਦੇਖੋ ਸੌਫਟ ਵੀ ਕਿੰਨੇ ਬਣੇ ਹਨ। ਤੁਸੀਂ ਵੀ ਜ਼ਰੂਰ ਬਣਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਵਿੱਚ। ਧੰਨਵਾਦ।